ਹਾਂਜੀ ਪਿਆਰੇ ਸਾਥੀਓ, ਅੱਜ ਆਪਾਂ ਪੜ੍ਹਾਂਗੇ ਅੰਮ੍ਰਿਤਾ ਪ੍ਰੀਤਮ ਦੀ ਸਵੈ ਜੀਵਨੀ ਰਸੀਦੀ ਟਿਕਟ ਦਾ ਅਗਲਾ ਭਾਗ, ਉਹਦਾ ਪਰਛਾਵਾਂ। ਇੱਕ ਲੰਬਾ ਤੇ ਸੋਹਲਾ ਜਿਹਾ ਪਰਛਾਵਾਂ ਸੀ, ਜੋ ਮੈਂ ਤੁਰਨ ਸਿੱਖੀ ਤਾਂ ਮੇਰੇ ਨਾਲ ਤੁਰ ਪਿਆ ਸੀ। ਇੱਕ ਵਾਰ ਇੱਕ ਬੇਗਾਨਾ ਪਿੰਡ ਸੀ ਤੇ ਮੈਂ ਸੋਚਣ ਲੱਗ ਪਈ, ਪਿੰਡ ਬੇਗਾਨਾ ਏ, ਪਰ ਉਹ ਕਿਉਂ ਬੇਗਾਨਾ ਨਹੀਂ? ਉਦੋਂ ਮੈਂ ਸਿਰਫ਼ ਉਹਦੀ ਆਵਾਜ਼ ਸੁਣੀ ਸੀ ਤੇ ਜਾਪਿਆ, ਜਿਹੜੀ ਪੌਣ ਵਿੱਚ ਉਹਦੀ ਆਵਾਜ਼ ਰਲ ਗਈ ਸੀ, ਉਸ ਪੌਣ ਵਿੱਚੋਂ ਮਹਿਕ ਆਉਣ ਲੱਗ ਪਈ ਸੀ। ਉਹਨੇ ਵੀ ਉਸ ਪਿੰਡੋਂ ਮੁੜ ਆਉਣਾ ਸੀ ਤੇ ਮੈਂ ਵੀ। ਉਹਦੇ ਲਈ ਵੀ ਉਹ ਓਨਾ ਹੀ ਬੇਗਾਨਾ ਪਿੰਡ ਸੀ ਜਿੰਨਾ ਮੇਰੇ ਲਈ। ਤੇ ਕਿਸੇ ਨੇ ਦੱਸਿਆ, ਉਹਨੇ ਵੀ ਉਸੇ ਸ਼ਹਿਰ ਮੁੜਨਾ ਏ ਜਿਹੜੇ ਸ਼ਹਿਰ ਮੈਂ। ਪਤਾ ਨਹੀਂ ਕਿਹੜੇ ਕਾਲੀਦਾਸ ਨੇ ਅਚਾਨਕ ਮੇਘ ਭੇਜ ਦਿੱਤੇ, ਜੋ ਪੂਰੇ ਦੋ ਦਿਨਾਂ ਤੇ ਦੋ ਰਾਤਾਂ ਵਸਦੇ ਰਹੇ। ਤੀਜੇ ਦਿਨ ਜਦੋਂ ਅਸੀਂ ਸਾਰੇ ਲੋਕ, ਜਿੰਨੇ ਵੀ ਉਸ ਪਿੰਡ ਵਿੱਚ ਇੱਕ ਸਮਾਗਮ 'ਤੇ ਗਏ ਹੋਏ ਸਾਂ, ਪਰਤਣ ਲੱਗੇ ਤਾਂ ਪਿੰਡ ਦੀ ਪਗਡੰਡੀ ਪਾਣੀ ਵਿੱਚ ਡੁੱਬੀ ਹੋਈ ਸੀ। ਖੇਤਾਂ ਦੀ ਵੱਟੋ-ਵੱਟ ਅਸਾਂ ਕੋਈ ਪੰਜ ਮੀਲ ਤੁਰਨਾ ਸੀ ਤੇ ਫੇਰ ਲੋਪੋਕੀ ਪਿੰਡ ਤੋਂ ਸਾਨੂੰ ਲਾਹੌਰ ਪਰਤਣ ਲਈ ਬੱਸ ਮਿਲ ਜਾਣੀ ਸੀ। ਪੰਦਰਾਂ ਕੁ ਬੰਦਿਆਂ ਦਾ ਇੱਕ ਕਾਫ਼ਲਾ ਜਿਹਾ ਸੀ, ਜਿਨ੍ਹਾਂ ਵਿੱਚੋਂ ਕਰੀਬ ਸਾਰਿਆਂ ਨੂੰ ਮੈਂ ਥੋੜ੍ਹਾ-ਥੋੜ੍ਹਾ ਜਾਣਦੀ ਸਾਂ। ਇੱਕ ਉਹ ਇੱਕੋ ਉਹ ਸੀ ਜੋ ਉਸ ਵੇਲੇ ਤੱਕ ਮੇਰੇ ਲਈ ਓਪਰਾ ਸੀ। ਮੈਂ ਬੱਦਲਾਂ ਵੱਲ ਇੰਜ ਵੇਖਿਆ ਜਿਵੇਂ ਉਹ ਔਖੀ ਘੜੀ ਬੌੜੇ ਸਨ। ਜ਼ਰੂਰ ਇੰਜੇ ਕਾਲੀਦਾਸ ਨੂੰ ਬੌੜੇ ਹੋਣਗੇ, ਕਿਸੇ ਦਾ ਦੂਤ ਬਣ ਕੇ ਕਿਸੇ ਕੋਲ ਜਾਣ ਲਈ, ਤੇ ਮਜ਼ਬ ਮਹਿਜ਼ ਉਹਨਾਂ ਨੇ ਮੇਰਾ ਰਾਹ ਲੰਬਾ ਕਰ ਦਿੱਤਾ ਸੀ ਕਿ ਸੂਰਜ ਦੀ ਮੱਠੀ-ਮੱਠੀ ਲੋਅ ਵਿੱਚ ਉਹਦਾ ਅੱਗੇ ਤੁਰਦੇ ਦਾ ਪਰਛਾਵਾਂ ਜਦੋਂ ਦਿਸਦਾ, ਮੈਂ ਉਸ ਪਰਛਾਵੇਂ ਨੂੰ ਜਿਵੇਂ ਆਪਣੇ ਬਦਨ 'ਤੇ ਲਪੇਟ ਲੈਂਦੀ। ਤੇ ਜ਼ਿੰਦਗੀ ਵਿੱਚ ਪਹਿਲੀ ਵਾਰ ਅਹਿਸਾਸ ਹੋਇਆ ਕਿ ਮੈਂ ਜ਼ਰੂਰ ਉਹਦੇ ਪਰਛਾਵੇਂ ਵਿੱਚ ਤੁਰਦੀ ਰਹਾਂ, ਸ਼ਾਇਦ ਪਿਛਲੇ ਜਨਮ ਤੋਂ। ਰਾਹ ਨਿੱਖੜਨੇ ਸਨ ਆਖ਼ਰ, ਜੋ ਲਾਹੌਰ ਪਹੁੰਚ ਕੇ ਨਿੱਖੜ ਗਏ। ਉਹਨਾਂ ਬੈਰਾਗੀ ਦਿਨਾਂ ਵਿੱਚ ਇੱਕ ਵਾਰੀ ਮੈਂ ਕਿਸੇ ਨੂੰ ਕਿਹਾ, ਉਹਨੂੰ ਜੇ ਕੋਈ ਬੁਲਾਵੇ ਤਾਂ ਉਹ ਆ ਜਾਏਗਾ? ਅੱਗੋਂ ਉਹਨੇ ਕਿਹਾ, ਜੇ ਤੂੰ ਬੁਲਾਏਂ ਤਾਂ ਸਾਰਾ ਕੰਮ ਸਾਰੇ ਕੰਮ ਛੱਡ ਕੇ ਆ ਜਾਏਗਾ। ਅੱਛਾ, ਉਹਨੂੰ ਕਦੀ ਕਹਿਣਾ। ਬੱਸ ਐਨਾ ਆਖਿਆ ਸੀ ਤੇ ਕਹਿਣ ਵਾਲੇ ਦਾ ਮੂੰਹ ਜ਼ਰੂਰ ਚੰਗਾ ਹੋਵੇਗਾ ਕਿ ਇੱਕ ਦਿਨ ਉਹ ਆ ਗਿਆ। ਮੇਰੀਆਂ ਬਰੂਹਾਂ ਨੇ ਪਹਿਲੀ ਵਾਰ ਉਹਦੇ ਪੈਰ ਛੋਹੇ। ਇੰਜ ਸਾਤੇ ਲੰਘ ਜਾਂਦੇ, ਮਹੀਨੇ ਲੰਘ ਜਾਂਦੇ। ਕੋਈ ਸਮਾਗਮ ਹੁੰਦਾ ਤਾਂ ਮੈਂ ਉਹਦੀ ਆਵਾਜ਼ ਸੁਣ ਸਕਦੀ ਸਾਂ ਤੇ ਜਦੋਂ ਕਦੇ ਉਹ ਆ ਜਾਂਦਾ, ਮੇਰੀਆਂ ਕਾਲੀਆਂ ਰਾਤਾਂ ਵੀ ਸੁਪਨਿਆਂ ਦੇ ਪੈਰਾਂ ਹੇਠ ਚਾਂਦਣੀ ਵਿਛਾ ਦਿੰਦੀਆਂ। ਇੱਕ ਦਿਨ ਉਹ ਆਇਆ ਤਾਂ ਉਹਦੇ ਹੱਥ ਵਿੱਚ ਇੱਕ ਕਾਗਜ਼ ਸੀ ਉਹਦੀ ਨਜ਼ਮ ਦਾ। ਉਹਨੇ ਨਜ਼ਮ ਪੜ੍ਹੀ ਤੇ ਉਹ ਕਾਗਜ਼ ਮੈਨੂੰ ਦਿੰਦਿਆਂ ਉਹਨੇ ਪਤਾ ਨਹੀਂ ਕਿਉਂ ਆਖਿਆ, ਇਸ ਨਜ਼ਮ ਵਿੱਚ ਜਿਹੜੀ ਥਾਂ ਦਾ ਜ਼ਿਕਰ ਐ, ਉਹ ਥਾਂ ਮੈਂ ਕਦੇ ਵੇਖੀ ਨਹੀਂ ਤੇ ਨਜ਼ਮ ਵਿੱਚ ਜਿਹੜੀ ਕੁੜੀ ਦਾ ਜ਼ਿਕਰ ਹੈ, ਉਹ ਕੁੜੀ ਕੋਈ ਨਹੀਂ। ਮੈਂ ਕਾਗਜ਼ ਮੋੜਨ ਲੱਗੀ ਤਾਂ ਉਹਨੇ ਕਿਹਾ, ਇਹ ਮੈਂ ਮੋੜ ਕੇ ਲਿਜਾਣ ਜੋਗਾ ਨਹੀਂ ਆਂਹਦਾ। ਇਹ ਉਹ ਘੜੀ ਸੀ ਜਦੋਂ ਮੇਰੇ ਕਾਲੇ ਬੱਦਲਾਂ ਨੂੰ ਸੁਨਹਿਰੀ ਕੰਨੀ ਪੈ ਗਈ। ਰਾਤ ਨੂੰ ਅਸਮਾਨ ਦੇ ਤਾਰੇ ਮੇਰੇ ਦਿਲ ਵਾਂਗ ਧੜਕਦੇ ਰਹੇ ਤੇ ਫੇਰ ਜਦੋਂ ਮੈਂ ਕੋਈ ਨਜ਼ਮ ਲਿਖਦੀ, ਜਾਪਦਾ ਮੈਂ ਉਹਨੂੰ ਖ਼ਤ ਲਿਖਦੀ।
ਮੈਂ ਚੌਂ ਵਰ੍ਹਿਆਂ ਦੀ ਸਾਂ ਜਦੋਂ ਮੇਰੀ ਮਾਂ ਨੇ ਦੂਰ ਦੇ ਸਾਕੋਂ ਲੱਗਦੀ ਮੇਰੀ ਭੂਆ ਦੇ ਪੁੱਤਰ ਨਾਲ ਮੇਰਾ ਸਾਕ ਗੰਢ ਦਿੱਤਾ ਸੀ। ਫੇਰ ਮਾਂ ਨਹੀਂ ਰਹੀ ਤਾਂ ਪਿਤਾ ਨੇ ਵਿਆਹ ਦੀ ਰਸਮ ਕਰਕੇ ਮੇਰੀ ਮਾਂ ਦਾ ਬੋਲ ਪੁਗਾ ਦਿੱਤਾ ਸੀ। ਇਸ ਲਈ ਹੁਣ ਸਾਹਮਣੇ ਕੋਈ ਵੀ ਰਾਹ ਨਹੀਂ ਸੀ। ਕੰਧਾਂ ਸਨ, ਸਮਾਜ ਦੀਆਂ ਵੀ, ਮਜ਼ਹਬਾਂ ਦੀਆਂ ਵੀ। ਅਚਾਨਕ ਸੈਂਕੜੇ ਪਤਝੜਾਂ ਆ ਗਈਆਂ। ਉਹਨੇ ਦੱਸਿਆ ਕਿ ਹੁਣ ਉਹਨੇ ਮੇਰੇ ਸ਼ਹਿਰੋਂ ਚਲੇ ਜਾਣਾ ਸੀ। ਰੋਟੀ-ਰੁਜ਼ਗਾਰ ਦਾ ਤਕਾਜ਼ਾ ਸੀ ਤੇ ਉਸ ਸ਼ਾਮ ਉਹਨੇ ਪਹਿਲੀ ਵਾਰ ਮੇਰੇ ਕੋਲੋਂ ਮੇਰੀਆਂ ਨਜ਼ਮਾਂ ਮੰਗੀਆਂ ਤੇ ਇੱਕ ਤਸਵੀਰ ਮੰਗੀ। ਫੇਰ ਅਖ਼ਬਾਰਾਂ, ਕਿਤਾਬਾਂ ਮੇਰੇ ਡਾਕੀਏ ਹੋ ਗਈਆਂ ਤੇ ਮੇਰੀਆਂ ਨਜ਼ਮਾਂ ਮੇਰੇ ਖ਼ਤ ਹੋ ਗਏ ਉਹਦੇ ਵੱਲ। ਚੁੱਪ ਦਾ ਇੱਕ ਦਾਇਰਾ। ਪਰਤ ਕੇ ਕਈ ਮੀਲ ਪਿਛਾਂਹ ਵੇਖਾਂ ਤਾਂ ਮੁਲਕ ਦੀ ਤਕਸੀਮ ਤੋਂ ਪਹਿਲਾਂ ਦੇ ਉਹ ਦਿਨ ਸਾਹਮਣੇ ਆਉਂਦੇ ਹਨ, ਜਦੋਂ ਅਚਾਨਕ ਲਾਹੌਰ ਦੀ ਹਵਾ ਰੋਮਾਂਚਕ ਅਫ਼ਵਾਹਾਂ ਨਾਲ ਤਲਖ਼ ਹੋ ਗਈ ਸੀ। ਮੇਰੇ ਨਾਲ ਮੇਰੇ ਵਿਆਹ ਤੋਂ ਸਿਵਾ ਕੁਝ ਨਹੀਂ ਸੀ ਵਾਪਰਿਆ। ਚਾਰ ਸਾਲ ਦੀ ਉਮਰ 'ਤੇ ਜੋ ਮੰਗਣੀ ਹੋਈ ਸੀ, ਉਹ ਸੋਲ੍ਹਾਂ ਕੁ ਸਾਲ ਦੀ ਉਮਰ 'ਤੇ ਨੇਪਰੇ ਚੜ੍ਹੀ। ਬੜੀ ਇੱਕਸਾਰ ਜਿਹੀ ਤੁਰਦੀ ਜ਼ਿੰਦਗੀ ਵਾਂਗ। ਪਰ ਅਦਬੀ ਹਲਕਿਆਂ ਵਿੱਚ ਬੜੀਆਂ ਰੋਮਾਂਚਕ ਕਹਾਣੀਆਂ ਫੈਲ ਗਈਆਂ। ਪਤਾ ਲੱਗਾ, ਪੰਜਾਬੀ ਸ਼ਾਇਰੀ ਵਿੱਚ ਜਿਸ ਸ਼ਾਇਰ ਦਾ ਨਾਂ ਉਸ ਵੇਲੇ ਸਭ ਤੋਂ ਮਾਣ ਨਾਲ ਲਿਆ ਜਾਂਦਾ ਸੀ, ਉਸ ਸ਼ਾਇਰ ਨੇ ਮੇਰੇ 'ਤੇ ਕਈ ਨਜ਼ਮਾਂ ਲਿਖੀਆਂ ਹਨ। ਇਹ ਉਸ ਵੇਲੇ ਦੇ ਮਸ਼ਹੂਰ ਸ਼ਾਇਰ ਮੋਹਨ ਸਿੰਘ ਦਾ ਨਾਂ ਸੀ। ਪਰ ਜਿਨ੍ਹਾਂ ਵੀ ਸਮਾਗਮਾਂ ਵਿੱਚ ਮੈਂ ਮੋਹਨ ਸਿੰਘ ਜੀ ਨੂੰ ਵੇਖਿਆ, ਉਹਨਾਂ ਨਾਲ ਸਧਾਰਨ ਜਿਹੀ ਮੁਲਾਕਾਤ ਹੋਈ। ਇਸ ਤੋਂ ਵੱਧ ਕੁਝ ਨਹੀਂ। ਸ਼ਾਇਦ ਉਹਨਾਂ ਦਾ ਸੁਭਾਅ ਹੀ ਸੰਜੀਦਾ ਤੇ ਗੰਭੀਰ ਸੀ, ਇਸ ਲਈ ਮੈਨੂੰ ਉਹਨਾਂ ਨਾਲ ਕੋਈ ਸ਼ਿਕਵਾ ਨਹੀਂ ਸੀ। ਪਰ ਦੁਆਲੇ ਪਸਰਦੀਆਂ ਕਹਾਣੀਆਂ ਤੋਂ ਮੈਂ ਖੁਸ਼ ਨਹੀਂ ਸਾਂ। ਮੇਰੇ ਮਨ ਵਿੱਚ ਉਹਨਾਂ ਲਈ ਆਪਣੇ ਤੋਂ ਵੱਡੇ ਸ਼ਾਇਰ ਹੋਣ ਦੇ ਨਾਤੇ ਇੱਕ ਆਦਰ ਸੀ, ਪਰ ਇਸ ਤੋਂ ਵੱਖਰਾ ਕੁਝ ਨਹੀਂ ਸੀ। ਮੇਰਾ ਮਨ ਆਪਣੀ ਹੀ ਤਹਿ ਵਿੱਚੋਂ ਉੱਠਦੇ ਪਰਛਾਵੇਂ ਨਾਲ ਮੱਲਿਆ ਹੋਇਆ ਸੀ। ਇਸ ਲਈ ਦੁਆਲੇ ਦੀਆਂ ਕਹਾਣੀਆਂ ਸਿਰਫ਼ ਇੱਕ ਖ਼ੌਫ਼ ਜਗਾਉਂਦੀਆਂ ਸਨ ਕਿ ਮੈਂ ਇੱਕ ਗ਼ਲਤਫ਼ਹਿਮੀ ਦਾ ਕੇਂਦਰ ਹੋ ਰਹੀ ਸਾਂ। ਪਰ ਮੋਹਨ ਸਿੰਘ ਦਾ ਖ਼ਲੂਸ ਇਹੋ ਜਿਹਾ ਸੀ ਕਿ ਉਹਨਾਂ ਉੱਤੇ ਕੋਈ ਸ਼ਿਕਵਾ ਨਹੀਂ ਸਾਂ ਕਰ ਸਕਦੀ। ਫੇਰ ਇੱਕ ਸ਼ਾਮ ਮੋਹਨ ਸਿੰਘ ਮਿਲਣ ਆਏ। ਉਹਨਾਂ ਦੇ ਨਾਲ ਸ਼ਾਇਦ ਡਾਕਟਰ ਦੀਵਾਨ ਸਿੰਘ ਸਨ ਜਾਂ ਕੋਈ ਹੋਰ, ਹੁਣ ਮੈਨੂੰ ਯਾਦ ਨਹੀਂ। ਤੇ ਪਤਾ ਲੱਗਾ ਦੂਜੇ ਦਿਨ ਉਹਨਾਂ ਨੇ ਨਜ਼ਮ ਲਿਖੀ 'ਜਾਇਦਾਦ', ਜਿਸਦਾ ਭਾਵ ਸੀ ਉਹ ਬੂਹੇ ਵਿੱਚ ਚੁੱਪ ਖੜ੍ਹੀ ਸੀ, ਇੱਕ ਜਾਇਦਾਦ ਵਾਂਗੂੰ, ਇੱਕ ਮਾਲਕ ਦੀ ਮਲਕੀਅਤ ਵਾਂਗੂੰ। ਮੇਰੇ ਲਈ ਇਹ ਮੇਰੇ ਮਨ ਦੇ ਬੜੇ ਔਖੇ ਦਿਨ ਸਨ। ਨਜ਼ਮ ਦੀ ਸਪੱਸ਼ਟਤਾ ਮੈਨੂੰ ਬੇਚੈਨ ਕਰ ਰਹੀ ਸੀ ਕਿ ਇੱਕ ਚੰਗੇ ਭਲੇ ਆਦਮੀ ਨੂੰ ਮੇਰੀ ਚੁੱਪ ਗ਼ਲਤਫ਼ਹਿਮੀ ਪਾ ਰਹੀ ਹੈ। ਪਰ ਪਤਾ ਨਹੀਂ ਸੀ ਲੱਗ ਰਿਹਾ ਕਿ ਚੁੱਪ ਨੂੰ ਮੈਂ ਕਿਵੇਂ ਤੋੜਾਂ। ਮੇਰੇ ਸਾਹਮਣੇ ਮੋਹਨ ਸਿੰਘ ਨੇ ਆਪਣੀ ਚੁੱਪ ਕਦੇ ਨਹੀਂ ਸੀ ਤੋੜੀ। ਇਸ ਚੁੱਪ ਦੀ ਇੱਕ ਆਪਣੀ ਆਬਰੂ ਸੀ ਜੋ ਕਾਇਮ ਸੀ। ਤੇ ਫੇਰ ਇੱਕ ਦਿਨ ਮੋਹਨ ਸਿੰਘ ਆਏ। ਉਹਨਾਂ ਦੇ ਨਾਲ ਫ਼ਾਰਸੀ ਦੇ ਵਿਦਵਾਨ ਕਪੂਰ ਸਿੰਘ ਸਨ। ਮੇਰਾ ਸੰਕੋਚ ਉਸੇ ਤਰ੍ਹਾਂ ਸੀ, ਜਿਹਦੇ ਵਿੱਚ ਆਦਰ ਵੀ ਸ਼ਾਮਲ ਸੀ, ਪਰ ਸ਼ਾਇਦ ਕੁਝ ਰੁੱਖਾਈ ਵੀ, ਕਿ ਅਚਾਨਕ ਕਪੂਰ ਸਿੰਘ ਨੇ ਆਖਿਆ, "Mohan Singh, don't misunderstand her. She does not love you." ਤਾਂ ਚਿਰਾਂ ਦੀ ਜੰਮੀ ਹੋਈ ਚੁੱਪ ਕੁਝ ਪੰਘਰ ਗਈ। ਉਸ ਦਿਨ ਮੈਂ ਹੌਸਲਾ ਕਰਕੇ ਕਹਿ ਸਕੀ, "ਮੋਹਨ ਸਿੰਘ ਜੀ, ਮੈਂ ਤੁਹਾਡੀ ਦੋਸਤ ਹਾਂ, ਤੁਹਾਡਾ ਆਦਰ ਕਰਦੀ ਹਾਂ। ਤੁਸੀਂ ਹੋਰ ਕੀ ਚਾਹੁੰਦੇ ਹੋ?" ਮੈਂ ਬੜੇ ਸੰਕੋਚੇ ਹੋਏ ਲਫ਼ਜ਼ਾਂ ਵਿੱਚ ਸਿਰਫ਼ ਇੰਨਾ ਆਖਿਆ ਤੇ ਮੇਰੀ ਇਹ ਤੇ ਮੇਰੀ ਜੱਚ ਇਹ ਕਾਫ਼ੀ ਸੀ। ਮੋਹਨ ਸਿੰਘ ਨੇ ਕੁਝ ਨਹੀਂ ਕਿਹਾ, ਸਿਰਫ਼ ਬਾਅਦ ਵਿੱਚ ਇੱਕ ਛੋਟੀ ਜਿਹੀ ਨਜ਼ਮ ਲਿਖੀ, ਜਿਹਦੇ ਵਿੱਚ ਉਹੀ ਲਫ਼ਜ਼ ਦੁਹਰਾਏ, "ਮੈਂ ਤੁਹਾਡੀ ਦੋਸਤ ਹਾਂ, ਮੈਂ ਤੁਹਾਡੀ ਮਿੱਤਰ ਹਾਂ, ਤੁਸੀਂ ਹੋਰ ਕੀ ਚਾਹੁੰਦੇ ਹੋ?" ਤੇ ਅਗਲੀਆਂ ਸਤਰਾਂ ਇੱਕ ਉਦਾਸੀ ਨਾਲ ਲਿਖੀਆਂ, "ਮੈਂ ਹੋਰ ਕੀ ਚਾਹੁੰਨਾ ਏਂ?" ਪਰ ਕੁਝ ਕਹਾਣੀਆਂ ਅਜਿਹੀਆਂ ਸਾਹਿਤ ਵਿੱਚ ਫੇਰ ਵੀ ਚੱਲਦੀਆਂ ਰਹੀਆਂ, ਕਈ ਮੂੰਹ ਜ਼ਬਾਨੀ, ਕਈ ਕੁਝ ਲੋਕਾਂ ਦੀਆਂ ਲਿਖਤਾਂ ਵਿੱਚ ਇਸ਼ਾਰਿਆਂ ਵਾਂਗ। ਪਰ ਮੋਹਨ ਸਿੰਘ ਵੱਲੋਂ ਜਦ ਤੱਕ ਕੋਈ ਅਜਿਹੀ ਲਿਖਤ ਨਹੀਂ ਸੀ ਆਈ ਜੋ ਮੈਨੂੰ ਦੁਖਾ ਜਾਂਦੀ, ਓਨਾ ਚਿਰ ਮੇਰੇ ਵੱਲੋਂ ਵੀ ਉਹਨਾਂ ਦੇ ਆਦਰ ਵਿੱਚ ਕਦੇ ਕੋਈ ਫ਼ਰਕ ਨਹੀਂ ਆਇਆ ਸੀ। ਇੱਕ ਸਧਾਰਨ ਜਿਹੀ ਘਟਨਾ ਹੋਰ ਵੀ ਵਾਪਰੀ ਸੀ। ਲਾਹੌਰ ਰੇਡੀਓ ਸਟੇਸ਼ਨ ਲਾਹੌਰ ਰੇਡੀਓ ਦੇ ਇੱਕ ਅਫ਼ਸਰ ਸਨ, ਜਿਨ੍ਹਾਂ ਨੂੰ ਸ਼ਾਇਦ ਸਾਹਿਤ ਨਾਲ ਕੁਝ ਉਣਸ ਸੀ। ਇੱਕ ਵਾਰ ਮੇਰੇ ਇੱਕ ਬਰਾਡਕਾਸਟ ਤੋਂ ਪਿੱਛੋਂ ਅਚਾਨਕ ਕਹਿਣ ਲੱਗੇ, "ਜੇ ਮੈਂ ਅੱਜ ਤੋਂ ਕੁਝ ਵਰ੍ਹੇ ਪਹਿਲਾਂ ਤੈਨੂੰ ਵੇਖਿਆ ਹੁੰਦਾ ਤਾਂ ਮੈਂ ਮੁਸਲਮਾਨ ਤੋਂ ਸਿੱਖ ਹੋ ਗਿਆ ਹੁੰਦਾ ਜਾਂ ਤੂੰ ਸਿੱਖ ਤੋਂ ਮੁਸਲਮਾਨ ਹੋ ਗਈ ਹੁੰਦੀ।" ਇਹ ਲਫ਼ਜ਼ ਅਚਾਨਕ ਹਵਾ ਵਿੱਚ ਉੱਭਰੇ ਤੇ ਅਚਾਨਕ ਹਵਾ ਵਿੱਚ ਲੀਨ ਹੋ ਗਏ। ਮੇਰਾ ਖ਼ਿਆਲ ਹੈ ਕਿ ਇਹ ਇੱਕ ਛਿਨ ਦਾ ਵਲੇਵ ਸੀ, ਜਿਹਦਾ ਨਾ ਕੋਈ ਪਹਿਲਾ ਛਿਣ ਇਹਦੇ ਨਾਲ ਜੁੜਦਾ ਸੀ, ਨਾ ਕੋਈ ਅਗਲਾ। ਫੇਰ ਉਸ ਦਿਨ ਤੋਂ ਪਿੱਛੋਂ ਉਹਨਾਂ ਨੇ ਕਦੇ ਕੁਝ ਨਾ ਕਿਹਾ। ਪਰ ਮੈਂ ਅੱਜ ਤੱਕ ਨਹੀਂ ਜਾਣਦੀ ਕਿ ਉਸ ਵੇਲੇ ਦੀ ਫ਼ਿਜ਼ਾ ਵਿੱਚ ਉਹਨਾਂ ਦੇ ਕਿਸੇ ਵੀ ਅਹਿਸਾਸ ਦੀ ਗੱਲ ਕਿਵੇਂ ਖਿੱਲਰੀ, ਸ਼ਾਇਦ ਕਿਸੇ ਅੱਗੇ ਉਹਨਾਂ ਦੀ ਜ਼ਬਾਨੀ, ਤੇ ਪਤਾ ਨਹੀਂ ਕਿਹੜੇ ਲਫ਼ਜ਼ਾਂ ਵਿੱਚ, ਕਿ ਪਿੱਛੋਂ ਇਹਦਾ ਬੜਾ ਤੋੜਿਆ-ਮਰੋੜਿਆ ਜ਼ਿਕਰ ਵੀ ਪੜ੍ਹਿਆ। ਕਈ ਵਾਰ ਤਾਂ ਜਾਪਦਾ ਹੈ ਕਿ ਕਈ ਪੰਜਾਬੀ ਲੇਖਕਾਂ ਕੋਲ ਲਿਖਣ ਨੂੰ ਕੋਈ ਗੰਭੀਰ ਵਿਸ਼ਾ ਨਹੀਂ, ਉਹ ਖ਼ੁਦ ਹੀ ਕੁਝ ਅਫ਼ਵਾਹਾਂ ਫੈਲਾਉਂਦੇ ਹਨ, ਖ਼ੁਦ ਹੀ ਉਹਨਾਂ ਨੂੰ ਆਪਣੀ ਮਰਜ਼ੀ ਨਾਲ ਜਿੱਧਰ ਚਾਹੇ ਮੋੜਦੇ ਹਨ ਤੇ ਫਿਰ ਉਹਨਾਂ ਨੂੰ ਲਿਖ-ਲਿਖ ਕੇ ਉਹਨਾਂ ਵਿੱਚ ਲੱਜ਼ਤ ਲੈਂਦੇ ਹਨ। ਹਾਂ, ਵਰ੍ਹਿਆਂ ਪਿੱਛੋਂ ਜਦੋਂ ਮੈਂ ਦਿੱਲੀ ਰੇਡੀਓ 'ਤੇ ਨੌਕਰੀ ਕੀਤੀ ਤਾਂ ਇੱਕ ਪੰਡਤ ਸੱਤਿਆਦੇਵ ਸ਼ਰਮਾ ਹੁੰਦੇ ਸਨ, ਜੋ ਲਾਹੌਰ ਰੇਡੀਓ ਦੇ 'ਤੇ ਵੀ ਸਟਾਫ਼ ਆਰਟਿਸਟ ਹੁੰਦੇ ਸਨ ਤੇ ਹੁਣ ਦਿੱਲੀ ਰੇਡੀਓ 'ਤੇ ਵੀ ਸਟਾਫ਼ ਆਰਟਿਸਟ ਸਨ। ਉਹਨਾਂ ਨੇ ਹਿੰਦੀ ਵਿੱਚ ਇੱਕ ਕਹਾਣੀ ਲਿਖੀ, Twenty Six Men and a Girl। ਕਹਾਣੀ ਦਾ ਸਿਰਲੇਖ ਉਹਨਾਂ ਨੇ ਗੋਰਕੀ ਦੀ ਕਹਾਣੀ ਤੋਂ ਹੀ ਲਿਆ, ਪਰ ਲਿਖਿਆ ਉਸ ਪੁਰਾਣੇ ਵਾਕਿਆ ਨੂੰ ਤੇ ਕਹਾਣੀ ਲਿਖ ਕੇ ਮੈਨੂੰ ਸੁਣਾਈ। ਬੜੇ ਸਾਫ਼ ਦਿਲ ਦੇ ਬੰਦੇ ਸਨ। ਉਹਨਾਂ ਨੇ ਦੱਸਿਆ ਕਿ ਲਾਹੌਰ ਰੇਡੀਓ 'ਤੇ ਤੈਨੂੰ ਨਹੀਂ ਪਤਾ ਕਿ ਕਿੰਨੇ ਲੋਕ ਤੇਰੇ ਵਿੱਚ ਦਿਲਚਸਪੀ ਲੈਂਦੇ ਸਨ, ਖ਼ਾਸ ਕਰ ਉਹ ਅਫ਼ਸਰ ਵੀ। ਤੇ ਅਸੀਂ ਸਾਰੇ ਸਟਾਫ਼ ਦੇ ਲੋਕ ਮਹੀਨਿਆਂ ਬੱਧੀ ਇੱਕ ਫ਼ਿਕਰ ਜਿਹੇ ਨਾਲ ਵੇਖਦੇ ਰਹੇ ਕਿ ਅੱਗੋਂ ਕੀ ਵਾਪਰੇਗਾ। ਪਰ ਕੁਝ ਨਹੀਂ ਵਾਪਰਿਆ। ਸ਼ਰਮਾ ਜੀ ਸ਼ਾਇਦ ਇਹ ਇਹ ਕਹਾਣੀ ਕਦੇ ਵੀ ਨਾ ਲਿਖਦੇ, ਪਰ ਮੈਨੂੰ ਵੇਖ ਕੇ ਉਹਨਾਂ ਨੂੰ ਵਰ੍ਹਿਆਂ ਦੀ ਪੁਰਾਣੀ ਉਹ ਉਡੀਕ ਚੇਤੇ ਆ ਗਈ, ਜਿਹਦੇ ਵਿੱਚ ਉਹ ਕੁਝ ਵਾਪਰਨ ਦੀ ਸੰਭਾਵਨਾ ਸੋਚਦੇ ਸਨ। ਕਹਾਣੀ ਵਿੱਚ ਸਟਾਫ਼ ਦੇ ਛੋਟੇ-ਛੋਟੇ ਲੋਕਾਂ ਦੇ ਕੰਮਾਂ ਦਾ ਜ਼ਿਕਰ ਸੀ, ਜੋ ਕੋਈ ਅਵਾਣੀ ਸੁਣਨ ਦੀ ਆਸ ਵਿੱਚ ਕੰਧਾਂ ਨਾਲ ਲੱਗੇ ਰਹਿੰਦੇ ਸਨ। ਕੁਝ ਸੁਣਾਈ ਨਹੀਂ ਸੀ ਦਿੰਦਾ ਤਾਂ ਹੈਰਾਨ ਰਹਿ ਜਾਂਦੇ ਸਨ ਕਿ ਸ਼ਾਇਦ ਕੁਝ ਵਾਪਰ ਵੀ ਚੁੱਕਾ ਹੈ, ਪਰ ਕੰਨਾਂ ਤੱਕ ਨਹੀਂ ਪਹੁੰਚ ਰਿਹਾ। ਸ਼ਰਮਾ ਜੀ ਸਧਾਰਨ ਜਿਹੇ ਲੇਖਕ ਸਨ, ਪਰ ਮੇਰਾ ਖ਼ਿਆਲ ਹੈ ਇਹ ਕਹਾਣੀ ਉਹਨਾਂ ਦੀ ਸਭ ਤੋਂ ਚੰਗੀ ਕਹਾਣੀ ਸੀ। ਉਹਨਾਂ ਨੇ ਇੱਕ ਤਣੇ ਹੋਏ ਮਾਹੌਲ ਨੂੰ ਪਕੜਨ ਦੀ ਕੋਸ਼ਿਸ਼ ਕੀਤੀ ਸੀ, ਪਰ ਆਪਣੇ ਵੱਲੋਂ ਪੰਜਾਬੀ ਲੇਖਕਾਂ ਵਾਂਗ ਜ਼ਬਰਦਸਤੀ ਕੋਈ ਨਤੀਜਾ ਨਹੀਂ ਸੀ ਕੱਢਿਆ। ਕਹਾਣੀ ਵਿੱਚ ਇੱਕ ਇਮਾਨਦਾਰ ਸਾਦਗੀ ਸੀ। ਅੱਜ ਲਈ ਇੰਨਾ ਬਹੁਤ, ਧੰਨਵਾਦ।